ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ
ਸੱਚ ਫੋਨ ਮੇਰੇ ਕੋਲੇ ਰਹਿ।
ਹਲੋ ਜੀ, ਦਾਲ ਮੈਂ ਰੱਖ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਅਸੀਂ ਬਹੁਤ ਵਧੀਆ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ ਦੇ ਵਿੱਚ, ਨਵੇਂ ਦਿਨ ਤੇ ਨਵੀਂ ਸ਼ੁਰੂਆਤ ਦੇ ਨਾਲ। ਅੱਜ ਸ਼ੁਰੂਆਤ ਹੋ ਰਹੀ ਆ ਮਾਰਨਿੰਗ ਤਾਂ ਪਾਣੀ ਪੀ ਰਹੀ ਆ ਮੈਂ, ਝਾੜੂ ਝੂੜੂ ਲਾਤਾ, ਭਾਂਡੇ ਧੋਣੇ ਨੂੰ ਪਿਓ ਆ। ਸਾਹਮਣੇ ਸੂਰਜ ਪੈਂਦਾ ਤਾਂ ਕਰਕੇ ਨਾ ਅੱਖਾਂ ਬੰਦ ਹੋ ਰਹੀਆਂ। ਅਵਨੀਤ ਨੇ ਅੱਜ ਬੱਸ ਨਿਕਲ ਗਈ, <laughs> ਜਲਦੀ ਆ ਗਈ ਤੇ ਅਵਨੀਤ ਤਾਂ ਤਿਆਰ ਕੀਤਾ ਸੀਗਾ, ਸਿਰਫ ਇਹਦੀਆਂ ਚੁੰਡੀਆਂ ਰਹਿੰਦੀਆਂ ਸੀ ਖਾਣੇ ਨੂੰ। ਅਵਨੀਤ ਦੇ ਘਰੇ
ਬਸ ਟਾਈਮ ਨਾਲ ਹੀ ਆਈ ਐ।
ਹੂੰ ਪੰਜ ਮਿੰਟ ਪਹਿਲਾਂ ਆ ਗਈ।
ਫਿਰ ਤਾਂ ਪੰਜ ਮਿੰਟ ਨਿਆਣੇ ਨੂੰ ਪਹਿਲਾਂ ਤਿਆਰ ਹੋ ਕੇ ਬੈਠਣਾ ਚਾਹੀਦਾ।
ਲੈ ਇਹ ਵੀ ਖੇਤਾਂ ਤੋਂ ਆਇਆ ਪਟਾਕੇ ਚਲਾ ਕੇ, ਕਿਹੜਾ ਬੀਮ ਵਾਲੇ ਪਟਾਕੇ ਚੁੱਕੇ ਹੋਏ ਨੇ। ਕੱਪੜੇ ਪਏ ਆ,
ਆਹ ਦੇਖੋ ਇੱਧਰ ਸਾਡੀ ਮੈਕੋ, ਏ ਓਏ ਓਏ ਓਏ, ਉਹਦਾ ਕੈਮਰਾ ਆ ਉਹ ਲੈ। ਬਸ ਆਹ ਕੰਮ ਹੈ ਇਹਨੂੰ, ਬਸ ਹੱਡੀ ਚਾਹੀਦੀ ਇਹਨੂੰ, ਹੱਡੀ ਚਾਹੀਦੀ ਇਹਨੂੰ ਬਸ, ਹੋਰ ਕੁਛ ਨਹੀਂ ਚਾਹੀਦਾ।
ਤੈਂ ਹੀ ਗਜਾਏ ਆ। ਨਾ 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 ਨਾ।
ਹੋਰ ਕੁਛ ਹੋਰ ਕੁਛ ਨਹੀਂ ਚਾਹੀਦਾ ਇਹਨੂੰ, ਹੱਡੀ ਚਾਹੀਦੀ ਬਸ।
ਇੰਨੀ ਦੇਰ ਤੋਂ ਬਲੌਗ ਸਾਡਾ ਤਾਂ ਨਹੀਂ ਆ ਰਿਹਾ ਸੀਗਾ ਕਿਉਂਕਿ ਮੈਂ ਅੱਜ ਵਿਆਹ ਵਾਲੇ ਘਰੇ ਸੀਗੀ, ਉੱਧਰ ਹੀ ਸੀਗੀ ਬਿਜ਼ੀ। ਸੋ ਮੈਂ ਇਕੱਲੇ ਫ੍ਰੀ ਹੋਈ ਆ। ਕੱਲ ਵੀ ਮੈਂ ਫ੍ਰੀ ਨਹੀਂ ਸੀਗੀ, ਕੱਲ ਵੀ ਕੱਪੜੇ ਧੋਤੇ, ਅਜੇ ਇੰਨੇ ਪਾਇਓ ਸੁੱਕਣੇ, ਅੱਧੇ ਚੱਕ ਕੇ ਰੱਖ ਤੇ ਅੱਧੇ ਅਜੇ ਫੇਰ ਵੀ ਕੁਰਸੀ ਤੇ ਪਿਓ ਸੁੱਕਣੇ ਪਾਣੇ ਨੂੰ, ਤੇ ਉਹ ਪਾਣੇ ਆ। ਮੈਂ ਕਿਹਾ ਸੁੱਕ ਜਾਣ ਫਿਰ ਮੈਂ ਉਹ ਪਾਣੀ ਆ ਸੁੱਕਣੇ। ਬਹੁਤ ਕੱਪੜੇ, ਤਿੰਨ ਚਾਰ ਬਾਲਟੀਆਂ ਧੋਤੀਆਂ ਕੱਪੜਿਆਂ ਦੀਆਂ ਮੈਂ।
ਇੱਧਰ ਦੇਖ,
ਕਰਨਾ। ਮਮਾ, ਮੈਂ ਜਿੱਤ ਗਈ ਤੁਸੀਂ ਆ ਕੇ। ਨਾ ਨਾ ਨਾ।
ਬਹੁਤ ਹੈਲਥੀ ਹੈ, ਬਹੁਤ ਹੈਲਥੀ ਹੈ, ਇੰਨਾ ਨਹੀਂ ਹੈਲਥੀ ਹੋਣਾ ਚਾਹੀਦਾ। ਦੇਖੋ ਲੈ,
ਇੱਕ ਦੋ
ਦਾਗੀ ਕੀ ਬਣਾ?
ਆਹ ਕੁਰਸੀ ਪਰ ਵੀ ਪਏ ਕੱਪੜੇ,
ਅਜੇ ਕੁਰਸੀ ਤੇ ਪਏ, ਅਜੇ ਕੱਲ ਚੱਕ ਕੇ ਜਿਹੜੇ ਸੁੱਕ ਗਏ ਸੀਗੇ ਉਹ ਵੀ ਮੈਂ ਕੱਲ ਚੱਕ ਕੇ ਰੱਖ ਦਿੱਤੇ ਅਲਮੀਰਾ 'ਚ ਤੈਅ ਲਗਾ ਕੇ, ਅਜੇ ਵੀ ਪਏ ਆ।
ਉਧਰ ਦੇਖੋ, ਇੱਕ ਉਹ ਬੰਦਾ ਦੇਖਦਾ। ਇਹ ਤਾਂ ਰਾਤ ਨੂੰ ਵਿਚਾਰਾ ਠੰਡ 'ਚ ਹੀ ਰਹਿ ਜਾਂਦਾ ਆ। ਇਹਨੂੰ ਵੀ ਹੁਣ ਅੰਦਰ,
ਉਹ ਤਾਂ ਲੱਤ ਪਾਣੀ ਪੈਣ ਲੱਗ ਰਿਹਾ ਤੈਨੂੰ ਪਤਾ।
ਇਹਨੂੰ ਹੁਣ ਅੰਦਰ ਬਣਾਉਣਾ ਜਗਾੜ। ਉਹ ਪੈ ਗਿਆ ਮਗਰ, ਪੈ ਗਿਆ ਮਗਰ ਉਹਦੇ। ਆਊ
ਤੂੰ ਹੱਥ ਕੈਮਰਾ ਚੱਜ ਨਾ ਫੜ ਲੈ, ਲੈ ਪਟਾਕੇ ਛੱਡ ਦੇ ਤਾਂ ਮਸ਼ਹੂਰੀ ਕਰਨਾ ਚੱਕ ਕੇ ਤੇ ਘੁੰਮਣ ਲੱਗਾ ਆ।
ਫੜਿਆ ਬਈ ਇਹ ਕਹ ਪੈਂਦਾ, ਇਹ ਮਗਰ ਪੈਂਦਾ ਏ।
ਕੁੱਟ ਖਾਣੀ ਹੈ ਹੁਣ।
ਆਹ। ਹਾਂ ਭੂਆ, ਕਿੱਦਾਂ ਵਿਆਹ ਕਿੱਦਾਂ ਰਿਹਾ?
ਬੁਲਾ ਤਾਂ ਸਹੀ।
ਹੂੰ ਨਹੀਂ ਵਿਆਹ
ਮੈਂ ਬਿਮਾਰ ਹਾਂ।
ਮੈਂ
ਇਹ ਬੁਖਾਰ ਚੜੇ ਵਿਆਹ ਦਾ, ਉਦਾਂ ਵਿਆਹ ਖਾ ਲਿਆ ਜ਼ਿਆਦੇ।
ਵਿਆਹ ਖਾ ਲਿਆ ਜਾ ਭੂਆ ਦੂਆ ਦਿਨ ਮੰਜੇ ਪਰ।
ਵਿਆਹ ਖਾਣੇ।
ਹੱਡੀ ਵੀ ਖਾਧੀ ਵਿਆਹ 'ਚ?
ਹਾਏ ਹਾਏ।
ਹੈਂ, ਹੱਡੀ ਕਿੰਨੇ ਕਿੰਨੇ ਖਾਧੀ ਵਿਆਹ 'ਚ? ਹੱਡੀ ਕਿੰਨੇ ਕਿੰਨੇ ਖਾਧੀ? ਅਮਨ ਨੇ ਖਾਧੀ ਹੱਡੀ।
ਆਹੋ, ਅਮਨ ਨੇ ਖਾਧੀ, ਮੈਂ ਖਾਂਦੀ ਆ।
ਹੂੰ ਹੈਂ,
ਮੁਰਗਾ ਮੈਂ ਨਹੀਂ ਖਾਂਦੀ।
ਉਹ ਬੀਪੀ ਵਧਣੇ ਨਾ ਹੋ ਗਿਆ।
ਟੈਸਟ ਕਰਾਣੇ, ਟੈਸਟ ਕਰਾਣੇ।
ਹੈਂ?
ਸਿਆਣੇ ਟੈਸਟ ਕਰਾ ਕੇ ਲਿਆ।
ਇਹ ਅਵਨੀਤ ਬੇਟਾ ਗੋਨ।
ਚੱਲ ਤੋਰ ਤੇ ਉੱਥੇ ਲੈ ਲਈ ਦਵਾਈ।
ਕਿੱਥੋਂ?
ਲੰਗੜੋਏ।
ਲੰਗੜੋਏ ਕੌਣ ਦਿੰਦਾ?
ਹਾਂ, ਸਰਕਾਰੀ ਹਸਪਤਾਲ ਚ।
ਡਾਕਟਰ ਦਿੰਦੇ, ਹੋਰ ਉੱਥੇ ਕਿਹਨੇ ਦੇਣੀ ਆ?
ਆਹੋ ਆਹੋ, ਨਵੇਂ ਸ਼ਹਿਰ।
ਮਿਸਤਰੀਆਂ ਨੇ।
ਆਹੋ ਚੱਲ।
ਤੇ ਲਓ ਜੀ, ਅਸੀਂ ਚੱਲੇ ਆ, ਜਾਂਦੇ ਪਏ ਆ। ਮੈਂ ਆਹੀ ਸੂਟ ਜਿਹੜਾ ਪਾਉਂਦੀ ਹੁੰਦੀ ਉਹੀ ਪਾ ਲਿਆ। ਅਵਨੀਤ ਪਿੱਛੇ ਬੈਠੀ ਆ, ਲੱਗੀ ਆ ਖਾਣ। ਇੱਕ ਅੱਧਾ ਦੇ ਦੇ ਮੈਨੂੰ ਵੀ। ਹੂੰ ਵਧੀਆ ਲੱਗਦਾ ਮੈਡ ਅੰਕਲ। ਅਰੇ ਜੇ ਰੋਟੀ ਪਾਣੀ ਕੁਝ ਨਹੀਂ ਬਣਾਇਆ ਹੈਗਾ, ਜਾ ਕੇ ਰੋਟੀ ਸਬਜ਼ੀ ਤਾਂ ਕਰੂੰਗੀ। ਕੱਲ ਹੀ ਨਾ ਕੱਪੜੇ ਧੋ ਧੋ ਕੇ ਬਾਸ ਹੋ ਗਈ ਰਾਤੀ, ਮੈਨੂੰ ਕੁਛ ਨਹੀਂ ਪਤਾ ਲੱਗਾ ਮੈਂ ਕਿੱਥੇ ਪਈ ਕਿੱਥੇ ਨਹੀਂ ਪਈ। ਅਜੇ ਵੀ ਕੱਪੜੇ ਕੁਰਸੀ ਤੇ ਪਏ ਆ, ਉਹ ਸੁੱਕਣੇ ਪਾਣੇ। ਮੈਂ ਪਹਿਲੇ ਕੱਪੜੇ ਸੁੱਕ ਜਾਣ ਤੇ ਮੈਂ ਉਹ ਪਾਉਂਗੀ। ਤਾਰਾਂ ਦੋ ਤਿੰਨ ਤਾਰਾਂ ਆ, ਤਿੰਨਾਂ ਤਾਰਾਂ ਪਰ ਵੀ ਨਹੀਂ ਆਉਂਦੇ। ਹੁਣ ਹੋਰ ਇੱਕ ਅੱਧੀ ਤਾਰ ਪਵਾਉਣੇ ਆ। ਵਿਆਹ ਤੋਂ ਬਾਅਦ ਐਸੇ ਬਿਜ਼ੀ ਹੋਏ, ਵਿਆਹ ਤੋਂ ਪਹਿਲਾਂ ਵੀ ਬਿਜ਼ੀ ਸੀ, ਪਰ ਵਿਆਹ ਤੋਂ ਬਾਅਦ ਐਸੇ ਬਿਜ਼ੀ ਹੋਏ, ਐਸੇ ਬਿਜ਼ੀ ਹੋਏ ਨਾ, ਬਲੌਗ ਬਣਿਆ ਨਹੀਂ, ਤੇ ਸੌਰੀ ਉਹਦੇ ਲਈ ਮਾਫ ਕਰਿਓ। ਤੇ ਬਸ ਹੁਣ ਲਗਾਤਾਰ ਹੀ ਬਲੌਗ ਤੁਹਾਨੂੰ ਮਿਲਣਗੇ। ਆਹ ਨਰੇਗਾ ਵਾਲੀਆਂ ਹਨਾ ਲੱਗੀਆਂ ਵਾਂ। ਚੱਲ ਇਹ ਵੀ ਵਧੀਆ। ਹਾਂ ਵਧੀਆ, ਤਾਂ ਸਫਾਈ ਸਫੂਈ ਹੋ ਗਈ।
ਸ਼ਹਿਰੋਂ ਆ ਗਏ ਤੇ ਆਪਾਂ ਆਪਾਂ ਚੱਲੇ ਹੁਣ ਲੱਡੂ ਉਹਨਾਂ ਦੇ ਖੇਤ ਵਾਹਣ। ਉਹ ਮੈਨੂੰ ਲੱਗਦਾ ਮੱਥਾ ਟੇਕਣ ਗਿਆ ਮਾਈਆ ਜੋੜ, ਤੇ ਆਪਾਂ ਚੱਲੇ ਖੇਤ ਵਾਹਣ ਉਹਨਾਂ ਦੇ। ਫੋਲਣੇ ਹੀ ਐ, ਕਣਕ ਬੀਜਣੀ ਐ, ਫੋਲਣੇ ਹੀ ਐ। ਜਾ ਕੇ ਮਿਲਦੇ ਖੇਤੀ। ਲਓ ਜੀ, ਪਹੁੰਚ ਗਏ ਖੇਤੀ ਤੇ ਆ ਤਵੀਆਂ ਜੋੜ ਕੇ ਵਾਹਣੇ ਆ, ਹੁਣ ਫੋਲਣੇ ਹੀ ਐ। ਤੇ ਆ ਆ ਬੂਟਿਆਂ ਵਾਲੇ ਸਾਰੇ ਫੋਲਣੇ ਹੀ ਆ। ਚਲੋ ਮਿਲਦੇ ਆ ਜੀ ਬਾਅਦ ਚ। ਉਹ ਜੋੜ ਲਵਾਂ, ਇਕੱਲਾ ਹੀ ਆ ਮੈਂ, ਜੋੜ ਲਵਾਂ ਜੀ। ਲਓ ਜੀ, ਲੱਗੇ ਸੀਗੇ ਬਾਣ ਵਿੱਚ, ਆਹ ਖੱਬਲ ਜਿਹਾ ਬਹੁਤ, ਇਹਨੂੰ ਅੱਗ ਲਾਣੀ ਪੈਣੀ ਹੈ। ਆਹ ਤਾਂ ਹੈ ਡੱਬੀ ਆਊਗੀ, ਫਿਰ ਅੱਗ ਲਾਣੇ ਆ। ਮਿਲਦੇ ਬਾਅਦ ਚੋਂ ਜੀ ਤੁਹਾਨੂੰ। ਲਓ ਜੀ, ਇੱਥੇ ਵੀ ਲਾਣੀ ਪਈ ਅੱਗ। ਉਧਰ ਪਿੱਛੇ ਵਾਹਿਆਂ ਦੇ ਉਧਰਲੇ ਪੱਲੇ ਇਹ ਦੋਨ ਆਹ ਵਿੱਚੇ ਉਹ ਉੱਪਰਲਾ ਬਾਤਾ। ਹੁਣ ਆਹ ਸੀਗਾ, ਇਹਦੇ ਨਾਲ ਮਾੜੇ ਮਾੜੇ ਸੀਗੇ ਝੁੰਡੇ ਜਿਹੇ ਪਏ, ਮੈਂ ਕਿਹਾ ਇਹਨੂੰ ਵੀ ਅੱਗ ਲਾ ਦਿੰਦੇ ਆ। ਤੇ ਮਿਲਦੇ ਬਾਅਦ ਚੋਂ ਜੀ। ਸੱਚ ਫੋਨ ਮੇਰੇ ਕੋਲੇ ਰਹਿ ਗਿਆ, ਅਮਨ ਚੱਲ ਗਈ ਤੀ ਭੂਆ ਹੋਣਾ ਦੇ ਨੂੰ, ਤਾਂ ਉੱਥੇ ਕੰਮ ਸੀਗਾ ਅੱਜ, ਪ੍ਰਾਹੁਣੇ ਆਣੇ ਸੀਗੇ, ਤਾਂ ਫਿਰ ਉੱਥੇ ਹੀ ਰਹਿ ਗਈ। ਫੋਨ ਮੇਰੇ ਕੋਲ ਰਹਿ ਗਿਆ ਭੁਲੇਖੇ ਨਾਲ। ਚਲੋ ਮੈਂ ਕਿਹਾ ਮੈਂ ਹੀ ਬਣਾ ਲੈਂਦਾ ਵੀਡੀਓ ਜਿੰਨੀ ਕੁ ਬਣਦੀ।
ਅਵਨੀਤ ਦੇ ਪਾਪਾ ਆ ਗਏ ਸੀਗੇ ਜੀ। ਫਿਰ ਮੈਂ ਕੱਪੜੇ ਜਿਹੜੇ ਸੁੱਕ ਗਏ ਸੀਗੇ ਉਹ ਮੈਂ ਲਾਏ ਆ। ਹੁਣ ਲਾ ਕੇ ਮੈਂ ਲੱਗੀ ਹਾਂ ਕੱਪੜਿਆਂ ਤਹਿਆਂ ਲਾਣ। ਤੇ ਮੈਂ ਕਿਹਾ ਮੇਰੇ ਕੱਪੜੇ ਬਹੁਤ ਜ਼ਿਆਦਾ ਹੀ ਹੋ ਗਏ ਆ। ਮੈਂ ਗਈ ਸੀਗੀ ਮਾੜਾ ਜਿਹਾ ਉਹ ਭੂਆ ਹੋਣਾ ਦੇ, ਉੱਥੋਂ ਅਸੀਂ ਆ ਗਏ ਸੀਗੇ ਨਵੇਂ ਸ਼ਹਿਰ ਤੋਂ, ਤੇ ਉੱਥੇ ਵੀ ਕੰਮ ਜਿਹਾ ਸੀਗਾ ਮਾੜਾ ਜਿਹਾ।
ਤੇ ਉੱਥੇ ਜਾ ਕੇ ਆ ਗਏ ਅਸੀਂ। ਤੇ ਮੈਂ ਕਿਹਾ ਹੁਣ ਮੈਂ ਕੱਪੜਿਆਂ ਤਹਿਆਂ ਲਾ ਲਵਾਂ, ਵਿਹਲੀ ਬੈਠੀ ਸੀਗੀ। ਤੇ ਬਾਕੀ ਅਜੇ ਕੱਪੜੇ ਮੇਰੇ ਸੁੱਕਦੇ ਪਏ ਹੋਊਗੇ, ਮੈਂ ਕਿਹਾ ਜਾਂ ਸੁੱਕੂਗੇ ਫਿਰ ਉਹਨਾਂ ਤਹਿਆਂ ਲਾ ਲੂੰਗੀ। ਅਵਨੀਤ ਦੇ ਪਾਪਾ ਖੇਤ ਵਾਹ ਕੇ ਆਏ ਆ, ਕਣਕ ਬੀਜਣੀ ਸੀਗੀ, ਉਹ ਬੀਜ ਕੇ ਆਇਆ। ਤੇ ਮੈਂ ਕਿਹਾ ਮੈਂ ਜਦੋਂ ਕੱਪੜਿਆਂ ਤਹਿਆਂ ਲਾ ਲਵਾਂ, ਤਹਿਆਂ ਲਾ ਕੇ ਅਲਮੀਰਾ 'ਚ ਫਿਟਿੰਗ ਕਰਕੇ ਰੱਖਦੀ ਏ। ਬਹੁਤ ਕੱਪੜੇ ਹੋਏ ਸੀਗੇ, ਚੌਦਾਂ ਪੰਦਰਾਂ ਸੂਟ ਤਾਂ ਮੇਰੇ ਹੀ ਸੀਗੇ ਇਕੱਲੀ ਦੇ। ਅਵਨੀਤ ਔਰ ਭੂਆ ਹੋਣੀ ਬਾਹਰ ਆ। ਰੋਟੀ ਪਾਣੀ ਅਸੀਂ ਅੱਜ ਬਣਾਇਆ ਨਹੀਂ, ਅਸੀਂ ਅੱਜ ਖਾਧੇ ਪਕੌੜੇ। ਪਕੌੜਿਆਂ ਨਾਲ ਹੁਣ ਅਸੀਂ ਰੱਜ ਗਏ। ਹੁਣ ਮੈਂ ਦੇਖਦੀ ਹਾਂ ਦਾਲ ਸਬਜ਼ੀ ਬਣਾਉਣੀ ਆ, ਮਾਂਹ ਛੋਲਿਆਂ ਦਾਲ ਬਣਾਉਣੀ ਆ, ਉਹ ਬਣਾ ਲੈਣੀ ਆ। ਹਲੋ ਜੀ, ਦਾਲ ਮੈਂ ਰੱਖ ਦਿੱਤੀ ਕੁੱਕਰ 'ਚ। ਅਨੀਤ ਪਾਪਾ ਲੱਗਾ ਉਹ ਤਾਕੀ ਦੁਆਲੇ, ਪਤਾ ਨੀ ਕੀ ਲੱਗਾ ਕਰਨ। ਪੰਨੀ ਚੱਲ ਸਵੇਰੇ ਸ਼ਾਮ ਹਾਈ ਕੰਮ ਆ ਤੈਨੂੰ। ਇੱਕ ਆ ਬੈਠਾ ਆ ਨਾ, ਅੱਧਾ ਅਵਨੀਤ ਬੈਠੀ ਹੋ। ਤੂੰ ਕਾਹਤੇ ਇੱਥੇ ਬੈਠੀ ਪਈ?
ਪਾਪਾ ਨੂੰ ਨੱਟ ਲੈਣਾ।
ਹੂੰ ਹਾਂਜੀ ਮਹਾਰਾਜ, ਕਿੱਦਾਂ? ਇੱਧਰ ਲੱਗਿਓ ਬਾਪ ਧੀ ਪੇਤੀ।
ਮਮਾ ਲਾਇਓ।
ਆਹ ਦਿੱਤਾ ਕਿੱਥੋਂ ਨਿਕਲੇ ਹੁਣ? ਆ ਇਕੱਠੇ ਕਰਕੇ ਵਿੱਚ ਪਾ।
ਓਕੇ ਮੰਮਾ, ਤੁਹਾਡਾ ਮਾਈਕ।
ਮਾਈਕ ਵੀ ਰੱਖ ਦੇ ਵਿੱਚੇ ਹੀ ਮੇਰਾ ਮਾਈਕ ਰੱਖ ਦੇ।
ਅਬੂ ਮੈਂ ਨਾਟ ਰੱਖ ਦੇਣਾ ਉਹ ਕਿਆ ਹੋਏ।
ਓਕੇ।
ਦਾਲ ਮੈਂ ਰੱਖੀ ਜਾਂਦੀ ਆ, ਰੋਟੀ ਭੂਆ ਬਣਾ ਲੂਗੀ। ਜੇ ਮੈਂ ਟਾਈਮ ਨਾ ਆ ਗਈ ਤਾਂ ਪੰਪਾ ਮੇਰੇ ਤੇ ਨਹੀਂ ਬਣਨੀ, ਲੇਟ ਹੀ ਆਣਾ। ਭੂਆ ਬਣਾ ਲੂਗੀ ਰੋਟੀ।
ਪਾਪਾ, ਛੋਟਾ ਜਿਹਾ ਚਮਚਾ ਕਿੱਥੋਂ ਆਇਆ?
ਦਾਲ ਰੱਖੀ ਜਾਂਦੀ, ਦਾਲ ਨੂੰ ਮੈਂ ਕਿਹਾ ਫਿਰ ਮੈਂ ਆ ਕੇ ਤੜਕਾ ਲਗਾ ਦੂੰਗੀ।
ਮੰਮਾ।
ਉਹ ਰੱਖ ਲੈ ਵਿੱਚ ਰੱਖ ਲੈ।
ਜਿੰਨਾ ਕभी ਲੱਗਿਆ ਉਹਨਾਂ ਕਾ ਲਗਾ। ਮੈਂ ਜੂੰਡਿਆਂ ਨੂੰ ਨਾ ਜਾਇਓ, ਖਿਲਰੇ ਰਹਿੰਦੇ ਆ। ਇਹ ਤਾਂ ਕਰਕੇ ਖਿਲਰਿਆ। ਮੈਂ ਹੈਡ ਵਾਸ਼ ਕਰਾਉਣਾ ਸੀ, ਹੈਡ ਵਾਸ਼ ਨਹੀਂ ਕਰਾਇਆ ਵੀ ਨਹੀਂ।
ਹਰੇਕ ਗੱਲ ਨਹੀਂ ਤੇ ਪਾਪਾ, ਹਰੇਕ ਗੱਲ ਨਹੀਂ ਤੇ ਪਾਪਾ।
ਤੈਨੂੰ ਹੀ ਕਹਿਣਾ, ਹੋਰ ਕਿਹਨੂੰ ਕਹਾਂ ਮੈਂ?
ਉਹ ਬਾਜਰਾ ਮੈਂ ਅੱਛਾ ਇਹਦੇ ਵਿੱਚ ਰੱਖਿਆ ਨੇ।
ਨਾ ਸਮਾਨ ਦਾ ਹੀ ਨਹੀਂ ਪਤਾ, ਪਹਿਲੀ ਗੱਲ ਸਮਾਨ ਹੈ ਕਿੱਥੇ ਆ।
ਅਭੀ ਆਹ ਪਾ ਲੈ ਵਿੱਚ।
ਉਹ ਕੱਪੜੇ ਉਹਨੇ ਰਹਿੰਦੇ ਸੀਗੇ, ਉਹ ਫਿਰ ਮੈਂ ਫੇਰ ਤਾਕੀ 'ਚ ਦੂਏ ਤੇ ਪਾਤੇ।
ਫੇਰ ਤੈਨੂੰ ਪਾਣੇ ਪੈਣੇ ਆਹਾ।
ਇਹ ਜਿਹੜਾ ਕੁਰਸੀ ਤੇ ਪਏ ਸੀਗੇ ਉਹ ਫੇਰ ਮੈਂ ਸੁੱਕਣੇ ਪਾਤੇ। ਜਿਹੜੇ ਸੀਗੇ ਉਹ ਮੈਂ ਲਾ ਲਏ, ਲਾ ਕੇ ਮੈਂ ਤਹਿਾਂ ਲਾ ਕੇ ਅਲਮੀਰਾ 'ਚ ਰੱਖ ਦਿੱਤੇ ਆ।
ਅੱਛਾ।
ਮੈਂ ਕਿਹਾ ਮੈਂ ਆ ਕੇ ਤੜਕਾ ਲਗਾਉਂਗੀ, ਤੂੰ ਨਾ ਲਾਈ। ਮੋਤੀ ਦੇਖੋ ਸਾਡਾ ਕਿੰਨਾ ਚਿੱਟਾ।
ਹੈ ਤਾਂ ਹੋਰ ਮੈਲਾ ਹੋ ਗਿਆ ਇਹ।
ਇਹ ਨਹਾਤਾ ਨਹੀਂ ਹੈ।
ਉਦੋਂ ਜਦ ਫੜਿਆ ਸੀਗਾ ਤਾਂ
ਜਦੋਂ ਇਹਨੂੰ ਲਾਈਦਾ ਨਾ ਉਦੋਂ ਨਿਕਲਦਾ ਹੈ, ਨਿਖਰਦਾ ਉਦੋਂ ਫਿਰ। ਮੈਂ ਆਹ ਕੋਟੀ ਪਾ ਲਈ ਉਹ ਸੂਟ ਦੇ ਪਰੋਂ, ਆਹ ਮੈਂ ਕੋਟੀ ਧੋਤੀ ਸੀਗੀ, ਇਹੀ ਪਾ ਲਈ ਫਿਰ ਮੈਂ। ਤੇ ਬਸ ਸੂਟ ਮੇਰਾ ਉਹੀ ਆ, ਕਾਟਨ ਵਾਲਾ ਨਹੀਂ ਹੈਗਾ, ਬਗੈਰ ਕਾਟਨ ਤੋਂ ਆ। ਸੋ ਮੈਂ ਉੱਪਰ ਕੋਟੀ ਪਾ ਲਈ ਤੇ ਆਹ ਲੈ ਲਿਆ ਕੱਲ੍ਹ ਵਾਲਾ ਹੀ। ਕੱਲ੍ਹ ਮੈਂ ਲਿਆ ਸੀ ਇਹ ਕਿ ਰਾਤੀ ਲਿਆ ਸੀ, ਚੇਤਾ ਨਹੀਂ। ਹਣੀਆਂ ਸਵੇਰੇ ਲਿਆ ਸੀ।
ਮੰਮਾ।
ਮਿਲਦੇ ਆ ਤੁਹਾਨੂੰ ਰਸਤੇ ਜਾਂਦੇ ਜਾਂਦੇ।
ਲਓ ਜੀ, ਹੁਣ ਅਸੀਂ ਚੱਲੇ ਆ। ਮੈਕੂ ਨੂੰ ਵੀ ਨਾਲ ਲੈ ਕੇ ਚੱਲੀ, ਅਵਨੀਤ ਹਟੀ ਨਹੀਂ। ਇੱਥੇ ਪਤਾ ਕੀ ਹੈ, ਕਹਿੰਦੀ ਮੈਕੂ ਨਾਲ ਲੈ ਕੇ ਜਾਣਾ ਆ, ਸੋ ਮੈਕੂ ਨੂੰ ਵੀ ਨਾਲ ਲੈ ਕੇ ਚੱਲੇ ਆ ਹੁਣ। ਹੁੰਦਾ ਆ ਪੈਪ ਅਸੀਂ ਲਾਏ ਆ, ਅਵਨੀਤ ਪਾਪਾ ਲਾਏ ਆ। ਪੈਪ ਤਾਂ ਲਾਇਆ ਸੀਗਾ, ਪੈਪ ਦੇ ਪੈਂਚਰ ਹੀ ਬੜੇ ਲਾਏ ਉਹ ਵਿਚਾਰੇ ਦੇ। ਇਹ ਤਾਂ ਕਰਕੇ ਲਾਇਆ ਸੀਗਾ, ਕੱਲ ਗੱਡੀ ਧੋਣੀ ਸੀ ਤਾਂ ਪੈਪ ਏਦਾਂ ਲਾਤਾ ਸੀ। ਤੇ ਜਿੱਥੇ ਹੁਣ ਇਹ ਨਿਆਣਾ ਥੋੜੀ ਆ। ਮੈਂ ਲੱਗੀ ਗੱਡੀ 'ਚ ਬਹਿਣਾ, ਆਪੇ ਕਰੀ ਜਾਓ, ਕੁੰਡਾ ਲਾਣਾ ਉਹ ਲਾ ਲਓ, ਨਹੀਂ ਨਾ ਸਹੀ। ਹਾਂ ਵੀ ਪਾ ਗਿਆ।
ਐਦਾਂ
ਅਸੀਂ ਜਾਂਦੇ ਪਏ ਆ ਜੀ, ਹੈਗਾ ਗੁੱਲਪੁਰ। ਹਨੇਰਾ ਹੋ ਗਿਆ, ਉਹਦਾ ਦਿਨ ਛੁਪਣ ਲੱਗ ਪਿਆ। ਵੀਡੀਓ ਚ ਐਂ ਲੱਗਦਾ ਤਾਂ ਰਿਐਲਿਟੀ ਚ ਹੋ ਗਿਆ। ਆਹ ਸੜਕ ਵੀ ਮਸੀ ਬਣੀ ਹੈ, ਇਹ ਸੜਕ ਪਹਿਲਾਂ ਬਣੀ ਨਹੀਂ ਸੀ। ਹੁਣ ਇੱਕ ਬੰਦੇ ਦੇ ਕੁੱਤੇ ਖਾਣੀ ਕਰਕੇ ਹਟੀ ਆ।
ਤਾਂ ਬਣੀ ਹੈ।
ਦਾਲ ਮੈਂ ਬੰਦ ਕਰੀ ਆਂਦੀ ਸੀਗੀ, ਫਿਰ ਮੈਂ ਕਿਹਾ ਭੂਆ ਨਾ ਬੰਦ ਕਰੇ, ਫਿਰ ਮੈਂ ਆਪੇ ਕਰੇ ਆਂਦੀ। ਮੈਂ ਕਿਹਾ ਹੁਣ ਪਤਾ ਨੀ ਲੱਗਣਾ। ਕੈਮਰੇ 'ਚ ਕਿੰਨੀ ਕੁਆਲਿਟੀ ਲੱਗ ਰਹੀ।
ਦੇਖ ਭੂਆ ਹੋ ਨਾ।
ਜਦੋਂ ਲੋ ਜੈ ਬਾਬਾ ਬਾਲਕ ਨਾਥ ਜੀ ਦੀ। ਮੈਕੂ ਨਾਲ ਚੱਕੇ ਆਇਆ ਅਵਨੀਤ ਨੇ।
ਦਿਖਾ।
ਭੂਆ ਨੂੰ ਮੈਂ ਕਿਹਾ ਹੁੰਦਾ, ਮੈਂ ਕਿਹਾ ਭੂਆ ਤੂੰ ਰੋਟੀ ਬਣਾ ਲਈ, ਮੈਂ ਤੜਕਾ ਕੇ ਲਗਾ ਦੂੰਗੀ ਦਾਲ ਨੂੰ। ਕਹਿੰਦੀ ਤੈਂ ਤਾਂ ਹਨੇਰੇ ਹੋ ਜਾਣਾ। ਮੈਂ ਕਿਹਾ ਨਹੀਂ, ਮੈਂ ਆ ਜਾਣਾ ਛੇਤੀ। ਇੱਕ ਮੋਟਰਸਾਈਕਲ ਵਾਲਾ ਵਿੱਚ ਲੱਗਾ ਸੀਗਾ ਵੱਜਣ।
ਹਾਏ ਹਾਏ, ਬਹਿੰਦਾ ਨਹੀਂ ਕਹਾ।
ਉਹ ਕਹਿੰਦਾ ਹੁਣ ਕਿੱਥੇ ਮੇਰੀ ਜਾਨ ਅੱਜ ਬਿਪਤਾ ਜਾ ਗਈ, ਇਹਨੂੰ ਘਰੇ ਰਹਿੰਦਾ, ਕਹਿੰਦਾ ਮੈਂ ਵਧੀਆ।
ਹੋਰ ਘਰੇ ਰਹਿੰਦਾ, ਝੂਟੇ ਲੈਣ ਦੀ ਮਾਰੀ ਆ ਗਿਆ ਗੱਡੀ 'ਚ।
ਕੋਲ ਦੀ ਹੁੰਦੀ ਆ। ਕਾਲਜ ਬਣਦਾ ਬਹੁਤ ਤਕੜਾ।
ਆਹ ਵਾਲਾ ਨਹੀਂ ਬਣਦਾ, ਜਿਹੜੀ ਕੰਧ ਆ ਨਾ,
ਮੰਡੀ।
ਇਹ ਪਤਾ ਨਹੀਂ ਕਦੋਂ ਨੂੰ ਬਣਨਾ ਕਦੋਂ ਨਹੀਂ। ਕੋਸਾ
ਇਹਦਾ ਉਦਘਾਟਨ ਕਰਨਾ ਨਾ ਮੋਦੀ ਨੇ।
ਮੰਡੀ।
ਮੋਦੀ।
ਆਦਾ ਨਹੀਂ ਉਧਰ।
ਆਹੋ, ਆ ਮੇਰੇ ਕੋਲ ਲੈ ਕੇ ਬੈਠੀ ਹੋਆ।
ਔਰ ਫਿਰ
ਚੰਦਿਆਣੀ ਖੁਰਦਾ।
ਮੰਡੀ ਪੋਜੇਵਾਲ।
ਅੱਜ ਕੋਈ ਕੰਮ ਨਹੀਂ ਸੀਗਾ ਸੱਚ। ਮੈਂ ਉੱਥੇ ਫੇਰ ਭੂਆ ਹੋਣਾ ਤੇ ਗਈ, ਭੂਆ ਹੋਣਾ ਜਾ ਜੂ ਕੇ ਫਿਰ ਮੈਂ ਆ ਕੇ ਕੁਛ ਨਹੀਂ, ਚਾਹ ਚੂਹ ਪਕੌੜੇ ਪਕੌੜੇ, ਚਾਹ ਤਾਂ ਮੈਂ ਪੀਂਦੀ ਨਹੀਂ, ਪਕੌੜੇ ਵਗੈਰਾ ਮੈਂ ਖਾ ਲਏ ਸੀਗੇ। ਆ ਨਾ ਇਸ ਪਿੰਡ ਦਾ ਆ ਦੇਖੋ ਸਪੀਕਰ ਆ ਲੱਗਿਆ ਉਹ ਉੱਪਰ ਖੰਭੇ ਤੇ, ਇੱਥੇ ਪਾਠ ਚੱਲਦਾ ਹੁੰਦਾ, ਮਤਲਬ ਗੁਰਬਾਣੀ।
ਐ ਵਧੀਆ ਹੈ। ਆਹ ਦੇ ਬੱਸ ਸਟੈਂਡ ਦੇਖੋ ਇੱਧਰ।
ਵਧੀਆ।
Bus stand.
ਆਹ ਦੇਖੋ ਕਿੱਦਾਂ ਘਾਹ ਬੇਲ ਬੂਟੀਆਂ ਲੱਗੀਆਂ ਵਾ ਇੱਧਰ। ਇਹ ਲੱਗੇ ਪਿੰਡ ਹੈ।
ਇਹ ਵਧੀਆ ਪਿੰਡ ਅਲੱਗ ਜਿਹਾ, ਜਿੱਥੇ ਨਾ ਏਕਾ ਹੋਵੇ ਉੱਥੇ ਸਭ ਕੁਝ ਹੋ ਜਾਂਦਾ ਹੁੰਦਾ।
ਆਹ ਦੇਖ ਲੈ ਕਿੱਦਾਂ ਬੂਟੇ ਬੜੇ ਮਹਿੰਗੇ ਮਹਿੰਗੇ ਲਾਏ ਹੋਏ ਆ।
ਆ ਸਾਡੇ ਕਾਲੋ ਹੁਣ ਮੰਗ ਜਨਤਾ ਪਾਰਟੀ। ਪਿੰਡ ਦੀਆਂ ਗਲੀਆਂ।
ਆਹ ਵਧੀਆ ਤੇ ਨੰਬਰ ਪਲੇਟਾਂ ਲਾਈਆਂ ਹਨਾ, ਆ ਗਲੀ ਨੰਬਰ ਵੀ ਲਾਏ ਆ।
ਹੂੰ, ਗਲੀ ਨੰਬਰ
ਇਹ ਹੋਰੇ ਪਿੰਡ ਆ।
ਇਹ ਜਾਂਦੀ ਪਿੰਡ ਆਪਾਂ ਜਾਏ, ਹੁਣ ਤੁਹਾਨੂੰ ਆਪਾਂ ਮਿਲਦੇ ਸਿੱਧਾ ਪੋਜੇਵਾਲ।
ਵਾਹ।
ਚੱਲ ਬੱਸ ਕਰ।
ਜੀ ਅਸੀਂ ਪਹੁੰਚ ਗਏ ਪੋਜਾ। ਅਵਨੀਤ ਦੇ ਪਾਪਾ ਗਏ ਉੱਥੇ ਅਵਨੀਤ ਦੀ ਕਾਪੀ ਲੈਣ, ਕਾਪੀਜ਼ ਲੈਣੀਆਂ ਸੀਗੀਆਂ। ਆ ਆ ਮਾਰਕੀਟ, ਇੱਥੇ ਪਹੁੰਚੇ ਹਾਂ ਅਸੀਂ
ਪੋਜੇਵਾਲ ਦੀ ਮਾਰਕੀਟ।
ਪੋਜੇਵਾਲ। ਆਹੋ ਬੱਚਿਆਂ ਵਾਸਤੇ ਯੂਕੇਜੀ ਕਲਾਸ ਦੀ ਇੱਕ ਰੇਜ਼ਰ ਲੈ ਲਈ।
ਰੇਜ਼।
ਹੁਣ ਜੇ ਗੁਆਚੀ ਦੇਖ ਲਈ। ਓਕੇ, ਆ ਜੁੱਤੀਆਂ ਦੁਕਾਨ ਆਈ, ਕਿੰਨੀ ਸੋਹਣੀਆਂ ਜੁੱਤੀਆਂ ਹੈਗੀਆਂ ਮੇਰੇ ਕੋਲ, ਪਰ ਕੀ ਕਰ ਮਨ ਨਹੀਂ ਰੱਜਦਾ।
ਹਮ ਹਾਏ, ਛੋਟੇ ਬੱਚਿਆਂ ਦੇ ਬੂਟ ਵੀ ਆ। ਯੂਕੇ
ਬੂਟ ਤੇਰੇ ਕੋਲ ਹੈਗੇ ਆ? ਰੇਜ਼ਰ ਲੈ ਲਈ। ਅਰੇ ਮੈਂ ਲਾਦਾ ਸੁਣਨਾ ਹੀ ਨਹੀਂ ਖਣੀ। ਫਲੈਸ਼ ਲਾਈਟ ਔਨ ਕਰ ਲਵਾਂ, ਮੈਂ ਖਣੀ ਦਿਸਣਾ ਹੀ ਨਹੀਂ। ਦੇਖਦੀ ਆ ਹੁਣ। ਪੂਰੀ ਇੰਗਲਿਸ਼ ਦੀ ਚਾਹੀਦੀ ਹੈ। ਅਵਨੀਤ ਰੇਜ਼ਰ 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 ਵੀ ਚਾਹੀਦੀ।
ਨਹੀਂ, ਦੋਏ ਅੰਗਰੇਜ਼ੀ ਦੋਏ ਇੰਗਲਿਸ਼।
ਕਿੰਨੇ ਦੀ ਇੱਕ ਇਸ ਤੋਂ ਚਾਹੀਦੀ? ਉਦਾਂ ਸਾਰੀ ਇਹੀ ਆ, ਚਾਹੀਦੀ ਛੋਟੀ ਆ।
ਹਾਂ, ਛੋ ਛੋਟੀ ਕਿੱਦਾਂ ਵੀ?
ਇੱਕ ਰੇਜ਼ਰ ਵੀ ਲੈ ਆਈ। ਛੋਟੀ ਇਹ ਤਾਂ ਜ਼ਿਆਦਾ ਵੱਡੀ, ਜ਼ਿਆਦਾ ਵੱਡੀ ਨਹੀਂ ਚਾਹੀਦੀ ਕਿ ਬੱਚਾ ਆ।
ਫੇਰ ਤਾਂ ਕਿ ਉਹ ਬੱਚੇ ਦੇ
ਨਹੀਂ, ਐਡੀ ਥੋੜੀ ਚਾਹੀਦੀ ਆ, ਛੋਟੀ ਚਾਹੀਦੀ ਆ।
ਯੂਕੇ ਮੰਮਾ, ਉਹ ਦੇਖੋ ਕੀਚਨ ਰੇਜ਼ਰ, ਕੀਚਨ ਕਿੱਦਾਂ ਟੰਗਿਆ, ਬੋਤਲ ਆ।
ਰੇਜ਼ਰ ਲੈ ਆਈ। ਹਾਂ
ਉਹ ਦੇਖੋ ਸਾਬਣ।
ਹਾਂ, ਉਹ ਜ਼ਿਆਦਾ ਵੱਡੀ ਸੀਗੀ, ਮੈਂ ਮੋੜ ਦਿੱਤੀ।
ਮੰਮਾ, ਇੱਕ ਪਾ।
ਤੈਨੂੰ ਦੋ ਕਿਹਾ ਸੀਗਾ।
ਕੱਲੇ ਦੱਸ, ਤੂੰ ਉਹੀ ਗੱਲਾਂ ਕਰੀ ਜਾਂਦੀ ਕਿਹੜਾ ਇੱਕ ਹੋਰ ਲਿਆਂਦਾ।
ਆਹ ਤੂੰ ਇੱਕ ਲੈ ਕੇ ਆਏ ਆ, ਇੱਕ ਹੋਰ ਕਹਿ ਦੇ ਨਾਲ ਦੀ ਇੱਕ ਹੋਰ ਦੇ। ਆ ਰੇਜ਼ਰ ਗੁਆਚਣੀ ਨਹੀਂ ਚਾਹੀਦੀ, ਸੁਣ ਗਿਆ?
ਓਕੇ, ਦਿਖਾਇਓ ਮੰਮਾ।
ਹਾਂ। ਕਾਦੀ ਕਾਦੀ ਹੈ ਨਹੀਂ ਬੁੱਕ?
ਮੰਮਾ, ਦਿਖਾਇਓ।
ਆਹ ਲੈ ਫੜ, ਆ ਵੀ ਫੜ ਆਪਣੀ ਕਾਪੀ, ਚੱਕ ਲੈ, ਸਾਂਭ ਲੈ। ਪਪਾ ਪੇਜ ਪੂਜ ਨਾ ਪਾੜੀ, ਅੱਛਾ ਨਾ ਗੁਆਚਣੀ ਨਾ ਪੇਜ ਪੂਜ ਨਾ ਪਾੜੀ।
ਓਕੇ ਓਕੇ, ਮੈਂ ਤਾਂ ਕਿੱਥੇ ਰੱਖਾਂ? ਇੱਧਰ
ਹੁਣ ਅਸੀਂ ਚੱਲੇ ਆ ਜੀ ਬੈਕ।
ਦੇ ਪਏ।
ਆਹ ਦੁਕਾਨ ਤੇ ਲੈਣੇ ਹੁੰਦੇ ਅਸੀਂ ਸਮਾਨ। ਮੈਂ ਨਹੀਂ ਆਣਾ, ਮੈਂ ਚਾਹੁੰਦੀ ਸਮਾਨ ਲੈਣ। ਮੈਕੂ ਜੀ ਸੋ ਗਿਆ। ਆਹ ਲਿਆ ਇੱਕ ਮਿਲਕ ਸ਼ੇਕ, ਇਹ ਲਿਆ ਇੱਕ।
ਚਾਕਲੇਟ।
ਮੈਕੂ ਸਾਡਾ ਸੋ ਗਿਆ। ਇੱਕ ਹਾ ਲਿਆ ਅਵਨੀਤ ਨੇ ਚਾਕਲੇਟ ਦੋ ਹੋਰ, ਬਾਕੀ ਮੈਡ ਮੂਡ ਅੰਕਲ ਦੇ ਲਏ ਆ। ਉਹਦਾ ਰਹਿ ਗਿਆ ਕੁਛ ਲੈਣ ਨੂੰ, ਉਹ ਲੈਣ ਗਿਆ ਵਾ।
ਹਾਏ ਹਾਏ, उधार बंद है, उधार नहीं कर सकते।
ਹੂੰ ਹੂੰ।
अगर आपके पास पैसे हो तो ले जाएं।
ਅਸੀਂ ਆਉਂਦਾ ਉਹਨੇ ਆਹ ਲੈ ਆਇਆ। ਹਾਏ, ਕਿੰਨਾ ਠੰਡਾ ਆ। ਹਾਂ, ਕੀ ਆ?
ਐਂਟਰਫੈਂਟ।
ਮੈਂ ਨਹੀਂ ਖਾਂਦੀ। ਉਹਦਾ ਰੱਖ ਦੇ, ਪਰ ਮਾਊਥ ਫਰੈਸ਼ ਹੋ ਜਾਂਦਾ। ਇੱਥੇ ਸਾਈਡ ਦੇ ਅਜੇ ਤਾਂ ਜੀ ਇੱਥੇ ਟੈਲੀ ਜਾ। ਅਬਨੀ ਦੇ ਪਾਪਾ ਪਹਿਲਾਂ ਇੱਥੇ ਗੱਡੀ ਧਵਾਉਂਦਾ ਹੁੰਦਾ ਸਰਵਿਸ ਸਟੇਸ਼ਨ ਤੇ, ਬੰਦ ਹੋ ਗਿਆ, ਤਾਲਾ ਲੱਗ ਗਿਆ।
ਨਾ ਚੱਲਦਾ।
ਚੱਲਦਾ?
ਆਹੋ।
ਹਾਂ ਹਾਂ ਘਰੇ ਜਾ ਕੇ ਦੇਖੀਏ, ਲੱਗ ਗਿਆ ਦਾਲ ਨੂੰ ਤੜਕਾ। ਆਈ ਚੌਲ ਬਣਾਉਂਦੇ ਤੇ ਕਰ। ਲਓ ਜੀ, ਘਰੇ ਅਸੀਂ ਪਹੁੰਚ ਗਏ ਸੀ। ਆਂਦੇ ਸਾਰੇ ਪਿਆਜ਼ ਚੀਰੇ ਮੈਂ, ਪਿਆਜ਼ ਚੀਰ ਚੂਰ ਕੇ ਤੜਕਾ ਲੱਗੀ ਮੈਂ ਲਗਾਉਣ ਚਾਵਲਾਂ ਨੂੰ। ਚਾਵਲ ਲੱਗੀ ਬਣਾਉਣ, ਦਾਲ ਨੂੰ ਤੜਕਾ ਭੂਆ ਲਗਾਤਾ। ਮੈਂ ਪਹਿਲਾਂ ਕਿਹਾ ਸੀ ਮੈਂ ਤੜਕਾ ਨਾ ਲਗਾਈ, ਇਹਨੂੰ ਕਹਿ ਕੇ ਗਈ ਸੀ, ਹਟੀ ਨਹੀਂ, ਮੈਂ ਲਾਤਾ। ਤੇ ਹੁਣ ਮੈਂ ਲੱਗੀ ਆ ਇਹਨੂੰ ਤੜਕਾ ਲਗਾਉਣਾ। ਮੈਂ ਪਾਇਆ ਵਿੱਚ ਇੰਨਾ ਕੁ ਰਿਫਾਈਂਡ। ਇੱਧਰ ਹੈਗੇ ਮੇਰੇ ਚਾਵਲ ਐ ਚ ਪਿਓ ਆ, ਤੇ ਮੈਂ ਲੱਗੀ ਇਹਨੂੰ ਤੜਕਾ ਲਗਾਉਣ। ਅਵਨੀਤ ਦੇ ਪਾਪਾ ਪਤਾ ਨਹੀਂ ਕਿੱਥੇ ਆ। ਕੁੱਤੇ ਨੂੰ ਘੁਮਾਣ ਗਿਆ, ਮੋਤੀ ਨੂੰ ਘੁਮਾਣ ਗਿਆ। ਅਵਨੀਤ ਦੇ ਪਾਪਾ ਉਹ ਅੰਦਰ ਖੜੇ ਆ, ਦੇਖਦਾ। ਹਾਂ, ਮੈਂ ਤੜਕਾ ਤੁੜਕਾ ਲਗਾ ਲਵਾਂ, ਫਿਰ ਰੋਟੀ ਖਾਣੀ ਉਸ ਤੋਂ ਬਾਅਦ। ਰੋਟੀ ਪਾਣੀ ਖਾ ਕੇ ਫਿਰ ਅਸੀਂ ਵਿਹਲੇ ਆ, ਫਿਰ ਪੈ ਜਾਣਾ ਆਪਾਂ। ਤੇ ਸਵੇਰ ਨੂੰ ਅਵਨੀਤ ਨੂੰ ਸਕੂਲ ਤੋਰਨਾ। ਕੀ ਪਤਾ ਸ਼ਾਇਦ ਮੈਸੇਜ ਆ ਜਾਵੇ, ਪਤਾ ਨਹੀਂ ਮੈਨੂੰ ਕੱਲ ਸੈਟਰਡੇ ਛੁੱਟੀ ਆ ਕਿ ਨਹੀਂ ਛੁੱਟੀ ਆ। ਸੋ ਤੜਕਾ ਲਾ ਲਵਾਂ ਪਹਿਲਾਂ।